ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸਾਡੇ ਵਿਚਕਾਰ ਭਾਈ ਬਲਵੀਰ ਸਿੰਘ ਜੀ, ਜੋ ਲੰਮੇ ਸਮੇਂ ਤੋਂ ਗੁਰਮਤਿ ਪ੍ਰਚਾਰ ਦੀ ਸੇਵਾ ਪਿੰਡਾਂ ਵਿੱਚ ਜਾ ਜਾ ਕੇ ਨਿਭਾ ਰਹੇ ਨੇ ਤੇ ਆਪ ਸਾਰੀਆਂ ਸੰਗਤਾਂ ਨੂੰ YouTube ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਗੁਰਮਤਿ ਦਾ ਪ੍ਰਚਾਰ ਕਰਦੇ ਨੇ। ਆਓ ਅੱਜ ਆਪਾਂ ਜੋ ਦੀਵਾਲੀ ਦਾ ਤਿਉਹਾਰ ਮਨਾਉਂਦੇ ਆ, ਉਸ ਵਿਸ਼ੇ ਉੱਪਰ ਵੀਰ ਜੀ ਨਾਲ ਵਿਚਾਰ ਚਰਚਾ ਕਰਨੀ ਹੈ ਕਿ ਜਿਹੜੇ ਸਿੱਖ ਹਨ ਉਹ ਦੀਵਾਲੀ ਕਿਉਂ ਮਨਾਉਂਦੇ ਹਨ ਤੇ ਉਹਨਾਂ ਨੂੰ ਦੀਵਾਲੀ ਕਿੱਦਾਂ ਮਨਾਉਣੀ ਚਾਹੀਦੀ ਹੈ। ਇਸ ਵਿਸ਼ੇ ਉੱਪਰ ਅੱਜ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ। ਵੀਰ ਜੀ, ਕਿਰਪਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਸਭ ਤੋਂ ਪਹਿਲਾਂ ਸਾਨੂੰ ਇਹ ਜਾਣ ਲੈਣਾ ਚਾਹੀਦਾ, ਦੀਵਾਲੀ ਜਿਹੜੀ ਹੈ ਇਹ ਮੱਸਿਆ ਦੀ ਰਾਤ ਹੁੰਦੀ। ਇਸ ਦਿਨ ਘੁੱਪ ਹਨੇਰਾ ਹੁੰਦਾ, ਗੂੜਾ ਹਨੇਰਾ। ਮੱਸਿਆ ਦੀ ਰਾਤ ਦੇ ਵਿੱਚ ਚਾਨਣ ਦੀ ਕਿਰਨ ਦੇ ਰਾਹੀਂ ਲੋਕੀ ਜਿਹੜੇ ਨੇ ਹਨੇਰੇ ਨੂੰ ਦੂਰ ਕਰਨ ਦੇ ਲਈ ਦੀਵੇ ਜਗਾਉਂਦੇ ਨੇ। ਗੱਲ ਇਹ ਨਹੀਂ ਹੈ, ਗੱਲ ਪਿੱਛੋਂ ਤੱਕ ਦੀ ਅਸੀਂ ਦੇਖਦੇ ਆ ਰਹੇ ਹਾਂ, ਕਈ ਸਾਲਾਂ ਤੋਂ ਇਹੀ ਪ੍ਰਯਤਨ ਚੱਲ ਰਹੇ ਨੇ, ਦੀਵੇ ਬਹੁਤ ਬਾਲੇ ਜਾ ਰਹੇ ਨੇ ਔਰ ਹਰ ਸਾਲ ਲੱਖਾਂ ਦੀਵੇ ਬਲਦੇ ਨੇ। ਹੁਣ ਆਧੁਨਿਕ ਯੁੱਗ ਆ ਚੁੱਕਿਆ, ਲੜੀਆਂ ਵੀ ਆ ਗਈਆਂ, ਫੈਂਸੀ ਲਾਈਟਾਂ ਵੀ ਆ ਗਈਆਂ ਨੇ। ਦੇਖਣ ਦੀ ਇਹ ਜ਼ਰੂਰਤ ਹੈ ਕਿ ਇੰਨੇ ਦੀਵੇ ਜਗਣ ਦੇ ਨਾਲ ਵੀ ਉਹ ਮੱਸਿਆ ਖਤਮ ਨਹੀਂ ਹੋ ਰਹੀ। ਗੁਰੂ ਸਾਹਿਬ ਜੀ ਕਹਿੰਦੇ ਨੇ ਭਾਵੇਂ 100 ਚੰਦਰਮਾ ਹੋਣ, ਭਾਵੇਂ ਹਜ਼ਾਰਾਂ ਸੂਰਜ ਹੋਣ, ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਇਹ ਦੂਰ ਨਹੀਂ ਕਰ ਸਕਦੇ ਹਨੇਰੇ ਨੂੰ। ਦੀਵਾ ਬੇਸ਼ੱਕ ਬਾਹਰ ਪ੍ਰਕਾਸ਼ ਕਰ ਸਕਦਾ ਹੈ, ਪਰ ਗੁਰਬਾਣੀ ਗਿਆਨ ਦੇ ਰਾਹੀਂ ਪ੍ਰਕਾਸ਼ ਕਰ ਸਕਦੀ ਹੈ। ਇਨਸਾਨ ਦੇ ਅੰਦਰ ਤੇ ਮੱਸਿਆ ਹੀ ਮੱਸਿਆ ਹੈ, ਇਨਸਾਨ ਦੇ ਅੰਦਰ ਤੇ ਹਨੇਰਾ ਹੀ ਹਨੇਰਾ ਹੈ, ਉਹ ਵੀ ਘੁੱਪ ਹਨੇਰਾ ਹੈ। ਗੁਰਬਾਣੀ ਦੇ ਵਿੱਚ ਬੜਾ ਸੋਹਣਾ ਫਰਮਾਨ ਹੈ, ਬਾਹਰ ਦੀਸੈ ਚਾਂਦਣਾ ਦਿਲ ਅੰਧਿਆਰੀ ਰਾਤ।
ਜੀ। ਹੂੰ ਹੂੰ
ਤੇ ਅੰਦਰ ਤੇ ਇਨਸਾਨ ਦੇ ਮੱਸਿਆ ਹੀ ਮੱਸਿਆ ਹੈ, ਅੰਦਰ ਤੇ ਇਨਸਾਨ ਦੇ ਹਨੇਰਾ ਹੀ ਹਨੇਰਾ ਹੈ।
ਜੀ।
ਇਹ ਜਿਹੜੇ ਬਾਹਰ ਦੇ ਹਨੇਰੇ ਨੂੰ ਦੂਰ ਕਰਨ ਦੇ ਲਈ ਮੈਨੂੰ ਲੱਗਦਾ ਇਨਸਾਨ ਦੀਵਾਲੇ ਹੀ ਬਣਾ ਰਿਹਾ, ਇਨਸਾਨ ਦਾ ਦੀਵਾਲਾ ਹੀ ਨਿਕਲ ਰਿਹਾ। ਗੁਰਬਾਣੀ 'ਚ ਇੱਕ ਬੜਾ ਸੋਹਣਾ ਫਰਮਾਨ ਹੈ, ਜਿਹਨੇ ਗੁਰਮੁਖ ਹਰ ਨਾਮ ਧਨ ਨਾ ਖਟਿਆ, ਸੇ ਦੀਵਾਲੀਏ ਜੁਗ ਮਾਹੀ।
ਜੀ। ਹੂੰ ਹੂੰ
ਉਹ ਦੀਵਾਲੀਏ ਨੇ ਇਸ ਯੁੱਗ ਦੇ ਵਿੱਚ, ਇਸ ਜਗਤ ਦੇ ਵਿੱਚ।
ਹੋਏ ਮੰਗਦੇ ਫਿਰੈ ਸਭ ਜਗਤ ਮੈਂ। ਉਹ ਸਾਰੇ ਮੰਗਦੇ ਹੀ ਫਿਰਦੇ ਨੇ ਜਗਤ ਦੇ ਵਿੱਚ। ਕੋਈ ਮੂੰਹ ਥੁੱਕ ਨਾ ਤਿਨਾ ਕੋ ਪਾਹੀ, ਉਹਨਾਂ ਦੇ ਮੂੰਹ ਦੇ ਵਿੱਚ ਕੋਈ ਥੁੱਕ ਵੀ ਨਹੀਂ ਪਾਉਂਦਾ। ਤੇ ਸਾਨੂੰ ਵੀ ਝਾਤ ਮਾਰਨ ਦੀ ਲੋੜ ਹੈ, ਕਦੇ ਸਾਡਾ ਦਿਵਾਲਾ ਤਾਂ ਨਹੀਂ ਨਿਕਲ ਰਿਹਾ। ਕਿਸੇ ਸਮੇਂ ਦੇ ਵਿੱਚ ਕਿਸੇ ਸਾਹੂਕਾਰ ਦਾ ਦਿਵਾਲਾ ਨਿਕਲ ਜਾਂਦਾ ਸੀ ਜਾਂ ਕੋਈ ਬੈਂਕ ਕਰਪਟ ਹੋ ਜਾਂਦਾ ਸੀ, ਕੋਈ ਸੰਸਥਾ ਫੇਲ ਹੋ ਜਾਂਦੀ ਸੀ, ਉਹ ਕੀ ਕਰਦੇ ਸੀ? ਆਪਣੇ ਗੱਲੇ ਨੂੰ ਮੁੱਧਾ ਮਾਰ ਦਿੰਦੇ ਸੀ ਤੇ ਚਿੱਟੇ ਦਿਨ ਦੇ ਅੰਦਰ ਚਾਰ ਮੁੱਖ ਵਾਲਾ ਦੀਵਾ ਬਾਲ ਕੇ ਉੱਪਰ ਰੱਖ ਦਿੰਦੇ ਸੀ। ਚਾਰ ਮੁੱਖ ਦਾ ਦੀਵਾ ਇਹ ਸੀਗਾ ਕਿ ਚਾਰੇ ਹੀ ਕੋਣੇ ਨੇ ਕਿ ਮੇਰੀਆਂ ਹੁਣ ਚਾਰੋਂ ਦਿਸ਼ਾ ਚਿੱਤ ਨੇ, ਮੈਂ ਤੇਰਾ ਕਰਜ਼ਾ ਨਹੀਂ ਦੇ ਸਕਦਾ। ਕਿਤੇ ਸਾਡਾ ਤੇ ਨਹੀਂ ਇਹ ਦਿਵਾਲੇ ਨਿਕਲਿਆ ਹੋਇਆ। ਅਸੀਂ ਵੀ ਗੁਰੂ ਦੇ ਕਰਜ਼ਦਾਰ ਹਾਂ, ਅਸੀਂ ਵੀ ਗੁਰੂ ਸਾਹਿਬ ਜੀ ਦੇ ਅਹਿਸਾਨ ਮੰਦ ਹਾਂ, ਪਰ ਅਸੀਂ ਇਸ ਸਮੇਂ ਅਹਿਸਾਨ ਮੰਦ ਤੇ ਨਹੀਂ ਕਹਿ ਸਕਦੇ, ਅਹਿਸਾਨ ਫਰਮੋਸ਼ ਬਣੇ ਹੋਏ ਹਾਂ, ਅਹਿਸਾਨ ਫਰਮੋਸ਼ ਬਣੇ ਹੋਏ ਹਾਂ। ਉਹਦਾ ਕਾਰਨ ਇਹ ਹੈ ਕਿ ਅਸੀਂ ਗੁਰਬਾਣੀ ਨੂੰ ਛੱਡਤਾ। ਸਿਧਾਂਤ ਐਸੀ ਗੁਰਬਾਣੀ ਇਸ ਜਗ ਮੈਂ ਚਾਨਣ।
ਜੀ।
ਸਿਧਾਂਤ ਐਸੀ ਗੁਰਸਾਖੀ ਜੋਤ ਪ੍ਰਗਟ ਹੋਏ। ਦੀਵਾ ਤੇ ਇਹ ਬਾਲਣਾ ਚਾਹੀਦਾ ਸੀ। ਭਾਈ ਗੁਰਦਾਸ ਜੀ ਨੇ ਜਿਹੜੀ ਗੱਲ ਕੀਤੀ ਹੈ, ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਫੁੱਲਾਂ ਕੀ ਬਾਗਾਤ ਚੁਨ ਚੁਨ ਚਾਲੀਅਨ, ਤੀਰਥ ਜਾਤ ਸਨਾਤ ਨੈਣ ਨਿਹਾਲੀਅਨ।
ਜੀ।
ਤੇ ਲਾਸਟ ਵਿੱਚ ਜਾ ਕੇ ਗੱਲ ਕੀਤੀ ਜਿਹੜਾ ਸ਼ਬਦ ਸੰਭਾਲੀਅਨ, ਸ਼ਬਦ ਨੂੰ ਸੰਭਾਲਣਾ ਸੀਗਾ।
ਜੀ।
ਇਹ ਜਿਹੜੇ ਬਾਹਰ ਦੇ ਦੀਵੇ ਅਸੀਂ ਦੇਖਦੇ ਪਏ ਆ, ਇਹਨੇ ਬੁੱਝ ਜਾਣਾ ਹੈ, ਹਵਾ ਤੇਜ਼ ਚੱਲਣੀ ਹੈ ਤੇ। ਜਗਾਣਾ ਤੇ ਅੰਦਰ ਦੀ ਜੋਤ ਨੂੰ ਸੀਗਾ। ਸਾਡੇ ਅੰਦਰ ਦੀ ਜੋਤ ਤੇ ਬੁੱਝੀ ਪਈ ਹੈ। ਇਹ ਅੰਦਰ ਦੀ ਜਿਹੜੀ ਜੋਤ ਹੈ, ਇਹ ਜਗਾਣੀ ਚਾਹੀਦੀ ਸੀ। ਗੁਰਬਾਣੀ ਨੇ ਨਾਮ ਤੇਰੇ ਕੀ ਜੋਤ ਜਗਾਈ ਦੀ ਗੱਲ ਕੀਤੀ, ਮਨ ਤੂੰ ਜੋਤ ਸਰੂਪ ਹੈ। ਉਹ ਗੱਲਾਂ ਸਾਰੀਆਂ ਆਤਮਿਕ ਰੂਪ ਦੀ ਗੱਲ ਕੀਤੀ। ਬਾਬੇ ਰਵਿਦਾਸ ਜੀ ਨੇ ਤੇ ਇਹ ਚੀਜ਼ ਦਾ ਵੀ ਖੰਡਨ ਕਰਤਾ ਇਹਨਾਂ ਬਾਹਰ ਦੇ ਦੀਵਿਆਂ ਦਾ। ਉਹ ਕਹਿੰਦੇ ਨੇ ਧੂਪ ਦੀਪ ਨਹੀਂ ਬੇਧੈ ਬਾਸਾ, ਇਹ ਦੀਵੇ ਨਹੀਂ ਪਰਮਾਤਮਾ ਨੂੰ ਖੁਸ਼ ਕਰ ਸਕਦੇ। ਮੈਨੂੰ ਇੱਕ ਰਜਨੀਸ਼ ਓਸ਼ੋ ਦੀ ਗੱਲ ਬੜੀ ਸੋਹਣੀ ਗੱਲ ਕਹਿੰਦਾ ਹੁੰਦਾ ਉਹ। ਉਹ ਕਹਿੰਦਾ ਹੁੰਦਾ ਕਿ ਇਨਸਾਨ ਨੇ ਇੱਕ ਪਗਡੰਡੀ ਤਿਆਰ ਕੀਤੀ, ਇੱਕ ਪਹੀ ਤਿਆਰ ਕੀਤੀ, ਉਹਦੇ ਉੱਪਰ ਤੁਰੀ ਜਾਂਦਾ। ਪੰਛੀਆਂ ਦਾ ਕੋਈ ਰਸਤਾ ਨਹੀਂ ਹੈ, ਪੰਛੀਆਂ ਦਾ ਕੋਈ ਰਸਤਾ ਨਹੀਂ ਹੁੰਦਾ, ਉਹ ਜਿੱਥੋਂ ਮਰਜ਼ੀ ਉੱਡ ਕੇ ਕਿਸੇ ਮਰਜ਼ੀ ਪਾਸੇ ਜਾ ਸਕਦੇ ਨੇ। ਲੋਕ ਨੇ ਉਹ ਵੀ ਲੋਕਾਂ ਦੇ ਮਗਰ ਲੱਗੇ ਹੋਏ ਨੇ। ਆਪਾਂ ਦੇਖਦੇ ਹਾਂ ਸਮਾਜ ਦੀ ਹਾਲਤ, ਸੰਸਾਰ ਦੀ ਹਾਲਤ, ਗੱਲਾਂ ਕਰਦੇ ਨੇ ਹੁਣ ਕਲੋਨੀ ਦੇ ਵਿੱਚ ਜੀ ਸਾਰਿਆਂ ਦੀ ਲੜੀਆਂ ਲੱਗ ਚੁੱਕੀਆਂ ਨੇ, ਸਾਡੇ ਕਿਉਂ ਨਹੀਂ ਲੱਗੀਆਂ? ਸਾਰੇ ਦੀਵੇ ਬਾਲ ਰਹੇ ਨੇ, ਸਾਰੇ ਦੀਵੇ ਬਾਲਣੇ ਸ਼ੁਰੂ ਕਰ ਦਿੰਦੇ ਨੇ। ਤੇ ਹੋਣਾ ਚਾਹੀਦਾ ਐਸਾ ਪੰਛੀਆਂ ਵਰਗਾ, ਉਹਦਾ ਵੱਖਰਾ ਦਾਇਰਾ ਹੋਣਾ ਚਾਹੀਦਾ, ਉਹ ਕਿਸੇ ਦੇ ਪਿੱਛੇ ਲੱਗ ਕੇ ਨਾ ਚੱਲੇ।
ਜੇ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਉਹ ਵਾਲਾ ਕਨਸੈਪਟ ਨਹੀਂ ਹੋਣਾ ਚਾਹੀਦਾ ਕਿ ਇੱਕ ਦੇ ਮਗਰ ਹੀ ਸਾਰੇ ਲੱਗ ਜਾਣ। ਠੀਕ ਹੈ, ਹੁਣ ਦੀਵਾਲੀ ਦੀ ਗੱਲ ਤੇ ਮੇਰੇ ਦਿਮਾਗ 'ਚ ਇੱਕ ਗੱਲ ਹੋਰ ਹੋਈ। ਦੇਖਿਓ, ਸਾਡੇ ਸਿੱਖਾਂ ਦਾ ਵੀ ਦਿਵਾਲਾ ਨਿਕਲਿਆ ਹੋਇਆ। ਮੈਂ ਕਿਸ ਤਰੀਕੇ ਨਾਲ ਅੱਜ ਸਾਡੇ ਘਰਾਂ ਦੇ ਵਿੱਚ ਵੀ ਲక్ష్ਮੀ ਦੀ ਪੂਜਾ ਰੱਖ ਕੀਤੀ ਜਾਏਗੀ। ਸਿੱਖਾਂ ਦੇ ਘਰਾਂ ਦੇ ਵਿੱਚ ਵੀ ਕੋਨੇ ਦੇ ਵਿੱਚ ਰੱਖ ਕੇ ਇੱਕ ਫੋਟੋ ਤੇ ਉਹਦੇ ਅੱਗੇ ਸਾਰਾ ਧਨ ਰੱਖ ਦੇਣਗੇ।
ਹੂੰ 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 ਹੂੰ
ਸਾਨੂੰ ਇਹ ਗੱਲ ਅਜੇ ਤੱਕ ਸਮਝ ਨਹੀਂ ਪੈ ਰਹੀ, ਸਾਡੇ ਬੱਚੇ ਕੈਨੇਡਾ, ਅਮਰੀਕਾ, ਜਾਪਾਨ ਜਿੱਥੇ ਵੀ ਜਾ ਰਹੇ ਨੇ, ਇਟਲੀ, ਹੋਰ ਦੇਸ਼ਾਂ ਦੇ ਵਿੱਚ, ਦੁਬਈ ਜਾ ਜਾ ਕੇ ਉਹ ਉੱਥੋਂ ਜਾ ਕੇ ਲక్ష్ਮੀ ਦੀ ਬਾਹਾਂ ਫੜ ਕੇ ਲਿਆ ਰਹੇ ਨੇ, ਫੜ ਫੜ ਕੇ, ਆ ਜਾ ਇੰਡੀਆ ਦੇ ਵਿੱਚ, ਮੇਰੇ ਮਾਪੇ ਨੇ ਬੜਾ ਦੁੱਖ ਸਹਿਨ ਕਰ ਲਿਆ। ਹਾਲੇ ਤੱਕ ਨਹੀਂ ਸਾਨੂੰ ਇਹ ਕਨਸੈਪਟ ਬਾਰੇ ਸਮਝ ਆ ਰਿਹਾ। ਤੇ ਸਾਨੂੰ ਸਮਝਦਾਰ ਹੋਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ। ਔਰ ਅੱਜ ਵਾਲੇ ਦਿਨ ਇਹ ਦੀਵਾਲੀ ਕਾਹਦੀ ਹੈ? ਅਮੀਰਾਂ ਦੀ ਦੀਵਾਲੀ ਹੈ। ਅਫਸਰਾਂ ਦੇ ਘਰਾਂ ਦੇ ਵਿੱਚ ਅੱਜ ਦੀਵਾਲੀ ਜਾਣੀ ਹੈ ਰਿਸ਼ਵਤ ਰੂਪੀ। ਨੇਤਾ ਲੋਕਾਂ ਦੇ ਘਰਾਂ ਦੇ ਰਿਸ਼ਵਤ ਦੀ ਦੀਵਾਲੀ ਜਾਣੀ ਹੈ। ਲੋਕਾਂ ਦਾ ਹੰਕਾਰ ਅੱਜ ਫੁੱਟੇਗਾ, ਨਸ਼ੇ ਦੇ ਵਿੱਚ ਆ ਕੇ ਕਿਸੇ ਨਾ ਕਿਸੇ ਝਗੜਾ ਹੋਏਗਾ, ਥਾਣੇ ਜੇਲ੍ਹ ਭਰੀਆਂ ਹੋਣਗੀਆਂ। ਇਹ ਦੀਵਾਲੀ ਸਾਡੀ ਨਹੀਂ ਹੈ। ਦੀਵਾਲੀ ਜਿਹੜੀ ਸੀ ਉਹ ਖੁਸ਼ੀਆਂ ਦੀ ਸੀ। ਸਾਡੇ ਅੰਦਰ ਪਰਮੇਸ਼ਰ, ਪਾਰਬ੍ਰਹਮ ਪਰਮੇਸ਼ਰ ਪ੍ਰਗਟ ਹੋਣਾ ਚਾਹੀਦਾ ਸੀ, ਤਾਂ ਮੰਨੀ ਜਾਣੀ ਸੀ ਇਹ ਦੀਵਾਲੀ ਜਿਹੜੀ ਖੁਸ਼ੀਆਂ ਦੀ ਦੀਵਾਲੀ ਸੀ। ਡੋਲੇ ਵਾਓ ਨਾ ਵੱਡਾ ਹੋਏ। ਇਹ ਜਿਹੜਾ ਇਹ ਦੀਵਾ ਹੈ, ਇਹ ਬਾਹਰ ਦੀ ਹਵਾ ਦੇ ਨਾਲ ਨਹੀਂ ਬੁਝ ਸਕਦਾ, ਇਹ ਡੋਲ ਨਹੀਂ ਸਕਦਾ। ਇਹ ਆਤਮਿਕ ਜਿਹੜੀ ਸਾਡੀ ਮਾਇਆ ਸਾਨੂੰ ਨਹੀਂ ਹਿਲਾ ਸਕਦੀ, ਜੇ ਸਾਡੇ ਅੰਦਰ ਖੁਸ਼ੀ ਹੋਵੇਗੀ ਤੇ ਸਾਡੇ ਅੰਦਰ ਨਾਮ ਹੋਵੇਗਾ। ਤੇ ਇਸੇ ਕਰਕੇ ਸਾਨੂੰ ਸਭ ਤੋਂ ਵੱਡਾ ਕਨਸੈਪਟ ਸਾਡਾ ਇਹ ਦੀਵਾਲੀ ਸਾਡੀ ਜਿਹੜੀ ਹੈ, ਇਹ ਸਾਡੀ ਇੱਕ ਦੀਵਾਲਾ ਨਿਕਲ ਰਿਹਾ, ਦੀਵਾਲੀ ਨਹੀਂ ਹੋ ਰਹੀ, ਇਹਦੇ ਉੱਪਰ ਸਾਨੂੰ ਧਿਆਨ ਦੇਣਾ ਚਾਹੀਦਾ।
ਵੀ ਦੀਵਾਲੀ ਲੋਕ ਦੀਵੇ ਬਾਲ ਕੇ ਮਨਾਉਂਦੇ ਨੇ, ਲਾਈਟਾਂ ਜਲਾਉਂਦੇ ਨੇ, ਬੱਤੀਆਂ ਲਾਉਂਦੇ ਨੇ, ਹਨਾ। ਤੇ ਹੋਰ ਜਿਵੇਂ ਤੁਸੀਂ ਕਿਹਾ ਵੀ ਨਸ਼ੇ ਵਗੈਰਾ ਕਰਕੇ ਇੱਕ ਦੂਸਰੇ ਨਾਲ ਝਗੜਾ ਕਰਕੇ ਤੇ ਜੇਲ੍ਹਾਂ ਭਰ ਦਿੰਦੇ ਹਨਾ, ਹੋਰ ਰਿਸ਼ਵਤ ਦੇ ਜ਼ਰੀਏ ਵੀ ਆਪਦਾ ਕਰ ਰਹੇ। ਪਰ ਦੂਸਰੀ ਗੱਲ ਆ ਵੀ ਆਪਾਂ ਨੂੰ ਮਨਾਉਣੀ ਕਿੱਦਾਂ ਚਾਹੀਦੀ ਦੀਵਾਲੀ, ਉਸ ਵਿਸ਼ੇ ਬਾਰੇ ਦੱਸੋ ਥੋੜ੍ਹਾ ਜਿਹਾ ਵਿਸਤਾਰ।
ਸਾਨੂੰ ਦੀਵਾਲੀ ਬਣਾਉਣ ਦਾ ਤਰੀਕਾ, ਸਭ ਤੋਂ ਪਹਿਲਾਂ ਸਾਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ, ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਗੁਰਬਾਣੀ ਤੇ ਅਮਲ ਕਰਨਾ ਚਾਹੀਦਾ। ਜਿਸ ਦਿਨ ਅਸੀਂ ਇਹ ਕੰਮ ਕਰਨ ਲੱਗ ਗਏ, ਉਸ ਦਿਨ ਸਾਡੀ ਦੀਵਾਲੀ ਦੀਵਾਲੀ ਹੈ। ਇਹ ਜ਼ਰੂਰੀ ਨਹੀਂ ਕਿ ਇਸੇ ਦਿਨ ਹੀ ਆ ਕੇ ਕਿ ਕਿਸੇ ਦੇ ਮਗਰ ਲੱਗ ਕੇ ਅਸੀਂ ਇਹੀ ਤਰੀਕਾ ਬਣਾ ਲਿਆ। ਜਿਹੜੇ ਮੈਂ ਕਹਿੰਦਾ ਕਿ ਦੇਖਿਓ, ਹੁਣ ਥੋੜੇ ਦਿਨ ਬਾਅਦ ਇਹ ਧਾਨਾਂ ਦਾ ਸੀਜ਼ਨ ਆ ਗਿਆ। ਹੁਣ ਧਾਨਾਂ ਦੇ ਵਿੱਚ ਜਦੋਂ ਇਹ ਨੜਿਆਂ ਨੂੰ ਅੱਗ ਲਾਈ ਜਾਏਗੀ ਤੇ ਤੁਹਾਡੇ ਤੇ ਕੇਸ ਪੈਣਗੇ, ਪਰ ਅੱਜ ਵਾਲੇ ਦਿਨ ਪ੍ਰਦੂਸ਼ਣ ਹੋਏਗਾ ਤੇ ਪ੍ਰਦੂਸ਼ਣ ਦੇ ਵਿੱਚ ਕਿਸੇ ਨੇ ਤੁਹਾਨੂੰ ਪੁੱਛਣਾ ਹੀ ਨਹੀਂ ਹੈ ਤੁਹਾਡੇ ਪਰ, ਕਿਉਂਕਿ ਉਹਦੇ ਵਿੱਚ ਕੋਆਪਰੇਟਿਵ ਘਰਾਣੇ ਵਾਲਿਆਂ ਕੋਲ ਮੋਟਾ ਪੈਸਾ ਜਾਣਾ ਨਾ, ਤੇ ਅਸੀਂ ਉਹਨਾਂ ਦਾ ਬਲਕਿ ਫਾਇਦਾ ਕਰ ਰਹੇ ਹਾਂ।
ਹੂੰ ਜੀ। ਹੂੰ ਜੀ।
ਇੱਕ ਪਾਸੇ ਅਸੀਂ ਵੀ ਰੌਲਾ ਪਾ ਰਹੇ ਹਾਂ, ਦਰਦ ਸਾਨੂੰ ਵੀ ਹੋ ਰਿਹਾ ਜਦ ਅਸੀਂ ਕੁਝ ਫਸਲਾਂ ਦੇ ਉਹ ਬਚੇ ਹੋਏ ਰਹਿੰਦ ਖੂੰਹਦ ਨੂੰ ਜਲਾ ਰਹੇ ਹਾਂ ਤੇ ਸਾਨੂੰ ਪੁਲਿਸ ਆ ਕੇ ਫੜ ਰਹੀ ਹੈ, ਪਰ ਅੱਜ ਵਾਲੇ ਦਿਨ ਕਿਉਂ ਨਹੀਂ ਐਸਾ ਹੋ ਰਿਹਾ? ਔਰ ਅਸੀਂ ਲੋਕ ਹੀ ਉਹਨਾਂ ਤੋਂ ਲੋਕ ਜਾ ਕੇ ਬੰਬ, ਦੀਵਾਲੀ, ਦੀਵੇ ਖਰੀਦ ਖਰੀਦ ਕੇ ਆਪਣੇ ਘਰਾਂ ਨੂੰ ਜਿਹੜਾ ਭਰ ਕੇ ਪ੍ਰਦੂਸ਼ਣ ਅਸੀਂ ਕਰਕੇ ਉਹਨਾਂ ਤੋਂ ਸਹਾਇਤਾ ਦੇ ਰਹੇ ਹਾਂ ਅਸੀਂ।
ਜੀ।
ਤੇ ਇਸੇ ਲਈ ਇਹ ਦੀਵਾਲੀ ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਅੱਜ ਵਾਲੇ ਦਿਨ ਜੁੜਨਾ ਚਾਹੀਦਾ। ਇਹ ਸਾਡਾ ਦੀਵਾਲੀ ਬਣਾਉਣ ਦਾ ਤਰੀਕਾ ਹੈ। ਸਤਿਗੁਰ ਸ਼ਬਦ ਉਜਾਰੋ ਦੀਪਾ ਦਾ ਕਨਸੈਪਟ ਚੇਤੇ ਰੱਖਣਾ ਹੈ।
ਜਿਸ ਦਿਨ ਸਾਨੂੰ ਇਹ ਉਜਾਰੋ ਦੀਪਾ ਦਾ ਕਨਸੈਪਟ ਚੇਤੇ ਆ ਗਿਆ, ਉਸ ਦਿਨ ਸਾਡੀ ਇਹ ਦੀਵਾਲੀ ਦੀਵਾਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ